ਜਦੋਂ ਮੈਂ ਹਰਾਮਖੋਰ ਸ਼ਬਦ ਵਰਤਦਾ ਨਾ, ਬਹੁਤੇ ਲੋਕਾਂ ਦੇ ਚਲੂਣੇ ਲੜਦੇ ਨੇ ਵੀ ਇਹੋ ਜਿਹੀ ਸ਼ਬਦਾਵਲੀ ਤੁਸੀਂ ਕਿਉਂ ਵਰਤਦੇ ਹੋ, ਇਹ ਇਤਰਾਜ਼ ਕੀਤਾ ਜਾਂਦਾ ਹੈ। ਪਰ ਕੁਛ ਬੰਦੇ ਇਹੋ ਜਿਹੇ ਕਿਰਦਾਰ ਦੇ ਨੇ ਜਿਨ੍ਹਾਂ ਪ੍ਰਤੀ ਇਹ ਸ਼ਬਦ ਵਰਤਣੇ ਜ਼ਰੂਰੀ ਹੋ ਜਾਂਦੇ ਆ। ਹੁਣ ਜਿਹੜੀ ਅੱਜ ਮੈਂ ਗੱਲ ਕਰਨ ਲੱਗਾ, ਇਹਨੂੰ ਗੌਰ ਦੇ ਨਾਲ ਸੁਣਿਓ ਵੀ ਔਰ ਨਿਰਣਾ ਕਰਿਓ ਵੀ ਇਹਨਾਂ ਲੋਕਾਂ ਲਈ ਹਰਾਮਖੋਰ ਸ਼ਬਦ ਵਰਤਣਾ ਸਹੀ ਹੈ ਜਾਂ ਗਲਤ ਹੈ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਸੁੱਚਾ ਸਿੰਘ ਲੰਗਾਹ ਜਿਹੜੀ ਉਹਨੇ ਕਰਤੂਤ ਕੀਤੀ ਹੈ ਅਕਾਲੀ ਆਗੂ ਹੋਣ ਦੇ ਨਾਤੇ, ਵੀਡੀਓ ਵਾਇਰਲ ਹੋਈ ਅਸ਼ਲੀਲ, ਲੋਕਾਂ ਨੇ ਬੜੀਆਂ ਲਾਹਨਤਾਂ ਪਾਈਆਂ, ਅਕਾਲ ਤਖਤ ਤੋਂ ਉਹਨੂੰ ਛੇਕ ਦਿੱਤਾ ਗਿਆ, ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਤੇ ਉਹਨੇ ਜਥੇਦਾਰਾਂ ਦੇ ਨਾਲ ਕਰੋੜਾਂ ਰੁਪਈਆਂ ਦਾ ਸੌਦਾ ਕਰਕੇ ਦੁਬਾਰਾ ਫੇਰ ਪੰਥ ਵਿੱਚ ਸ਼ਾਮਲ ਹੋਣ ਵਾਸਤੇ ਇਹ ਹੱਥਕੰਡੇ ਅਪਣਾਏ। ਤੇ ਅੱਜ ਜਿਹੜੀ ਮੈਂ ਫੋਟੋ ਤੁਹਾਨੂੰ ਦਿਖਾਉਣੀ ਹੈ ਵੀਡੀਓ ਦੇ ਵਿੱਚ, ਉਹ ਐਡਿਟ ਵੀ ਕਰ ਦਿਆਂਗੇ। ਉਹ ਕੀ ਹੈ? ਇਹ ਸਤਨਾਮ ਸਿੰਘ ਖਾਲਸਾ ਦਾ ਕੋਈ ਪੇਜ ਹੈ, ਉਹਦੇ ਤੇ ਪੋਸਟ ਪਾਈ ਹੋਈ ਹੈ ਤੇ ਇਹਦੇ ਵਿੱਚ ਕੌਣ ਖੜਾ ਹੈ ਔਰ ਲਿਖਿਆ ਕੀ ਹੋਇਆ? ਪ੍ਰਸਿੱਧ ਮਹਾਨ ਆਗੂ ਸ੍ਰੀ ਲੰਗਾਹ ਦਾ ਅਕਾਲ ਤਖਤ ਅਤੇ ਬਾਦਲ ਪਰਿਵਾਰ ਦੇ ਸਿਰਮੌਰ ਆਗੂਆਂ ਵੱਲੋਂ ਸ੍ਰੀ ਸਾਹਿਬ ਨਾਲ ਸਨਮਾਨ। ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਸ੍ਰੀ ਲੰਗਾਹ ਬਣ ਸਕਦੇ ਨੇ ਅਗਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਦੁਨੀਆ ਭਰ ਚ ਵਸਦੇ ਬਾਦਲ ਦਲ ਦੇ ਮਰਜੀਵੜਿਆਂ ਨੂੰ ਵਧਾਈਆਂ। ਹਾਲਾਂਕਿ ਤੰਜ ਕੱਸਿਆ ਹੋਇਆ, ਪਰ ਇਹਦੇ ਵਿੱਚ ਜਿਹੜੇ ਮੌਜੂਦਾ jathedar ਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ, ਉਹ ਖੜੇ ਨੇ ਤੇ ਕੁਝ ਨਰੈਣੋ ਮਹੰਤ ਮਹਾਂਪੁਰਖ ਖੜੇ ਨੇ। ਇਹ ਸ੍ਰੀ ਸਾਹਿਬ ਦੇ ਕੇ ਸਨਮਾਨ ਕਰ ਰਹੇ ਨੇ। ਕਿਹਨੂੰ? ਸੁੱਚਾ ਸਿੰਘ ਲੰਗਾਹ ਨੂੰ। ਹੁਣ ਇਹ ਦੱਸੋ ਵੀ ਜਿਹੜੇ ਸ਼ਬਦ ਮੈਂ ਇਹਨਾਂ ਲਈ ਵਰਤਦਾ, ਕਤੀੜ, ਹਰਾਮਖੋਰ, ਇਹ ਸ਼ਬਦ ਤਾਂ ਬਹੁਤ ਛੋਟੇ ਨੇ।
ਹੁਣ ਕੀ ਤੁਸੀਂ ਜਿਹੜਾ ਕੁਲਦੀਪ ਸਿੰਘ ਗੜਗੱਜ ਹੈ, ਇਹਨੂੰ jathedar ਕਹੋਗੇ? ਵੀ ਜਿਸ ਬੰਦੇ ਨੇ ਪੂਰੀ ਕੌਮ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਥੂ ਥੂ ਕਰਾਈ ਹੋਵੇ, ਅਸ਼ਲੀਲ ਵੀਡੀਓ ਵਾਇਰਲ ਹੋਈ ਹੋਵੇ, ਤੁਸੀਂ ਉਸ ਬੰਦੇ ਨੂੰ ਸ੍ਰੀ ਸਾਹਿਬ ਦੇ ਕੇ ਸਨਮਾਨ ਕਰ ਰਹੇ ਹੋ, ਉਹ ਵੀ ਅਕਾਲ ਤਖਤ ਦਾ ਮੌਜੂਦਾ jathedar ਹੋਵੇ ਕੁਲਦੀਪ ਸਿੰਘ ਗੜਗੱਜ।